ਹੈਲੋ ਬਾਈ, ਤੁਹਾਡੇ ਕੋਲ ਇੱਕ ਕੁਦਰਤ ਦਾ ਕਰਿਸ਼ਮਾ ਹੋਰ ਲੈ ਕੇ ਆ ਗਿਆ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਤੁਹਾਡੇ ਸਾਹਮਣੇ ਇੱਕ ਵੀਡੀਓ ਚੱਲ ਰਹੀ ਆ, ਉਹਦੇ ਵਿੱਚੋਂ ਬੋਰ ਦੇ ਵਿੱਚੋਂ ਪਾਣੀ ਦੇਖ ਲਓ ਕਿੱਦਾਂ ਨਿਕਲੀ ਜਾਣ ਡਿਆ ਹੈ ਮੋਟਰ ਤੋਂ ਬਿਨਾਂ ਹੀ। ਮੋਟਰ ਦਾ ਸਾਰਾ ਸਿਸਟਮ ਬਾਹਰ ਚੱਕ ਕੇ ਸੱਟ ਦੇਣਾ ਇਹ ਬੋਰ ਨੇ। ਦੇਖੋ ਬਾਈ ਜੀ, ਕਿੱਦਾਂ ਕੁਦਰਤ ਦਾ ਕਰਿਸ਼ਮਾ ਹੁੰਦਾ ਆ, ਥੱਲੋਂ ਪਾਣੀ ਆਪੇ ਨਿਕਲਣਾ, ਆਪੇ ਤਾਂ ਕਦੀ ਨਿਕਲਦਾ ਦੇਖਿਆ ਨਹੀਂ, ਜਿੱਦਾਂ ਕਿ ਇਹ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਜਾ ਰਿਹਾ। ਦੇਖ ਲਓ ਬਾਈ, ਕਿੰਨਾ ਫਰੈਸ਼ ਯਕਦਮ ਬਣਿਆ, ਗਾਰ ਗੋਰ ਬਾਹਰ ਨਿਕਲ ਕੇ ਆ ਗਈ ਹੈ। ਦਸ ਬਾਰਾਂ ਫੁੱਟ ਤਾਂ ਉੱਪਰ ਪਾਣੀ ਉੱਚੇ ਲੰਘ ਗਿਆ ਤੇ ਮੋਟਰ ਦਾ ਸਾਰਾ ਪੈਪ ਪੂਪ ਬਾਹਰ ਚੱਕ ਕੇ ਮਾਰਤੀ ਆ ਉਹਨੇ। ਤੇ ਦੇਖ ਲਓ, ਤੁਹਾਡੇ ਸਾਹਮਣੇ ਵੀਡੀਓ ਦਿਖਾਵਾਂਗੇ ਤੇ ਇੰਨਾ ਕਦੇ ਹੋਇਆ ਨਹੀਂ ਜਿੰਨਾ ਇਹ ਬੋਰ ਤੋਂ ਪਾਣੀ ਨਿਕਲ ਕੇ ਬਾਹਰ ਆਇਆ। ਤੇ ਇਹ ਸਾਇੰਟਿਸਟ ਤੱਕ ਵੀ ਵੀਡੀਓ ਪਹੁੰਚਣੀ ਚਾਹੀਦੀ ਹੈ, ਇਹ ਕੁਦਰਤ ਦਾ ਕਰਿਸ਼ਮਾ ਕਿਉਂ ਹੈ। ਤੇ ਇਹ ਉਹਨਾਂ ਟਾਈਮ ਤੁਸੀਂ ਦੱਬ ਕੇ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਨਾ। ਜਿਵੇਂ ਤੁਹਾਨੂੰ ਪਤਾ ਹੀ ਹੈ, ਇਹ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣ ਲੱਗੇ ਹੋਏ ਆ, ਇਹ ਸਾਰਾ ਬੋਰ ਚੱਕ ਕੇ ਬਾਹਰ ਸੱਟਤਾ ਯਾਰ, ਇੱਦਾਂ ਤਾਂ ਕਦੇ ਹੋਇਆ ਨਹੀਂ। ਆ ਦੇਖ ਲਓ, ਮੋਟਰ ਵੀ ਬਾਹਰ ਆ ਗਈ ਆ, ਮੋਟਰ ਤੋਂ ਬਿਨਾਂ ਹੀ ਪਾਣੀ ਆਈ ਜਾਂਦਾ ਆ। ਅਜੇ ਤੱਕ ਤਾਂ ਇਹ ਖੇਤ ਦੇ ਵਿੱਚ ਹੀ ਹੋਇਆ, ਲੋਕਾਂ ਦੇ ਘਰਾਂ ਵਿੱਚ ਵੀ ਬੀਤਿਆ ਹੋਇਆ ਆ। ਬਿਨਾਂ ਗੱਲ ਮੋਟਰ ਵੀ ਨਹੀਂ ਪਾਈ ਹੁੰਦੀ ਤੇ ਮੋਟਰ ਤੋਂ ਬਿਨਾਂ ਹੀ ਕਈ ਵਾਰ ਪਾਣੀ ਨਿਕਲ ਜਾਂਦਾ ਬੋਰ ਕਰਦਿਆਂ ਕਰਦਿਆਂ ਦੇ ਵਿੱਚ। ਤੇ ਇਹ ਸਾਰੀ ਵੀਡੀਓ ਤਾਂ ਇਸੇ ਕਰਕੇ ਬਣਾਈ ਗਈ ਆ ਵੀ ਇਹ ਕਿ ਤੁਹਾਨੂੰ ਦਿਖਾਉਣ ਲਈ। ਤੇ ਇਹ ਪਾਣੀ ਜੋ ਹੈ ਇਹ ਰੀਅਲ ਵਿੱਚ ਹੈਗਾ ਆ, ਇਹ ਕੋਈ ਝੂਠ ਨਹੀਂ ਵੀਡੀਓ ਹੈਗੀ। ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਨਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਕਿਸਾਨ ਦੇ ਖੇਤ ਵਿੱਚ ਹੋਈ ਆ। ਤੇ ਬਾਕੀ ਦੱਬ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ।